ਹਾਂਜੀ, ਸਾਡੀ ਪਿਛਲੇ ਸਮੇਂ ਦੀ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਖੰਨਾ ਪੁਲਿਸ ਦੀ ਭੈੜੇ ਅਨਸਰਾਂ ਦੇ ਖਿਲਾਫ ਔਰ ਜਿਹੜਾ ਨਸ਼ੇ ਦੇ ਖਿਲਾਫ ਅ, ਸਾਡੀ ਮੁਹਿੰਮ ਹੈ, ਉਹ ਇਸ ਸਾਲ ਵੀ ਕੰਟੀਨਿਊ ਚੱਲ ਰਹੀ ਹੈ। ਉਹਦੇ ਤਹਿਤ ਸਾਨੂੰ ਅ, ਵਧੀਆ ਸਕਸੈਸ ਮਿਲੀ ਹੈ ਜੀ, ਜਿਹਦੇ 'ਚ ਸਾਨੂੰ ਖੰਨਾ ਪੁਲਿਸ ਨੂੰ ਨਸ਼ਾ ਸਪਲਾਈ ਕਰਨ ਵਾਲਾ ਜਿਹੜਾ ਅੰਤਰਰਾਜੀ ਅ, ਇੱਕ ਗਿਰੋਹ ਹੈ, ਉਹਦਾ ਪਰਦਾਫਾਸ਼ ਕੀਤਾ ਹੈ। ਇਹਦੇ 'ਚ ਸਾਨੂੰ ਪੰਜ ਕੁਇੰਟਲ ਭੁੱਕੀ ਚੂਰਾ ਪੋਸਤ ਅ, ਬਰਾਮਦ ਹੋਈ ਹੈ ਅਲੋਂਗ ਵਿਦ ਤਿੰਨ ਦੋਸ਼ੀ। ਇਹਦੇ 'ਚ ਜਿਹੜੇ ਸਾਰੀ ਰਿਕਵਰੀ ਹੈ, ਇਹਦੀ ਸੁਪਰਵਿਜ਼ਨ ਐਸਪੀਡੀ ਪ੍ਰਗਿਆ ਜੈਨ ਮੈਡਮ ਨੇ ਕੀਤੀ ਹੈ, assisted by D S P D Pawanjit, D S P Samrala a, Jaspinder, incharge C I A inspector Aman Amandeep, S H O Samrala Rao Varinder. ਸੋ ਅ, ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ ਕਿ ਵੀਹ ਜਨਵਰੀ ਨੂੰ ਜਿਹੜੀ ਥਾਣਾ ਥਾਣਾ ਸਮਰਾਲਾ ਦੀ ਪੁਲਿਸ ਪਾਰਟੀ ਹੈਗੀ ਹੈ, ਉਹ ਬਰਦਾਲਾ ਸਾਈਡ ਨਾਕਾਬੰਦੀ ਕਰ ਰਹੀ ਸੀਗੀ, ਜਦੋਂ ਉਹਨਾਂ ਨੂੰ ਇੱਕ ਕੰਟੇਨਰ ਸਮਰਾਲਾ ਸਾਈਡ ਤੋਂ ਆਂਦਾ ਆਉਂਦਾ ਨਜ਼ਰ ਆਇਆ। ਅ, ਸ਼ੱਕ ਦੀ ਬਿਨਾ ਤੇ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਉਹਦੇ 'ਚ ਤਿੰਨ ਨੌਜਵਾਨ ਸਵਾਰ, ਤਿੰਨ ਵਿਅਕਤੀ ਸਵਾਰ ਸੀਗੇ। ਉਹਨਾਂ ਦੀ ਕੰਟੇਨਰ ਹਰਿਆਣਾ ਦਾ ਨੰਬਰ ਸੀਗਾ H R thirty seven E three six seven eight। ਜਿਹੜੇ ਅ, ਉਹਦੇ ਚ ਬੰਦੇ ਸੀਗੇ, ਉਹਨਾਂ ਦੇ ਨਾਂ ਜਦੋਂ ਆਇਡੈਂਟੀਫਾਈ ਕੀਤੇ ਗਏ, ਇੱਕ ਨੇ ਆਪਣਾ ਨਾਂ, ਜਿਹੜਾ ਡਰਾਈਵਰ ਸੀ, ਅਮਰਜੀਤ ਸਿੰਘ ਦੱਸਿਆ, ਜਿਹੜਾ ਵਾਸੀ ਮੁਲਾਣਾ, ਅੰਬਾਲਾ, ਹਰਿਆਣਾ ਦਾ ਰਹਿਣ ਵਾਲਾ ਹੈ। ਦੂਜੇ ਨੇ ਆਪਣਾ ਨਾਂ ਹਿੰਮਤ ਸਿੰਘ ਦੱਸਿਆ, ਇਹ ਵਾਸੀ ਯਮੁਨਾ ਨਗਰ, ਹਰਿਆਣਾ ਦਾ ਹੈ ਤੇ ਅ, ਜਿਹੜਾ ਅ, ਤੀਜਾ ਹੈ ਸਤਨਾਮ ਸਿੰਘ, ਇਹ ਵੀ ਹਰਿਆਣੇ ਦਾ ਹੀ ਪਿੰਡ ਮੁਲਾਣਾ ਦਾ ਰਹਿਣ ਵਾਲਾ ਹੈਗਾ। ਤੇ ਜਦੋਂ ਇਹਨਾਂ ਦੀ ਅ, ਗੱਡੀ ਦੀ ਤਲਾਸ਼ੀ ਲਈ ਕਿਹਾ ਗਿਆ ਤਾਂ ਦੇ ਸੈਡ ਕਿ ਅਸੀਂ ਆਪਣੀ ਕਿਸੇ ਗਜ਼ਟਿਡ ਅਫਸਰ ਤੋਂ ਹੀ ਕਰਾਵਾਂਗੇ ਤੇ ਮੌਕੇ ਤੇ ਜਿਹੜੇ ਡੀਐਸਪੀ ਸਮਰਾਲਾ ਹੈ ਜਸਵਿੰਦਰ ਸਿੰਘ, ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਦੀ ਪ੍ਰੈਜ਼ੈਂਸ 'ਚ ਜਿਹੜੀ ਕੰਟੇਨਰ ਹੈ ਉਹਦੀ ਤਲਾਸ਼ੀ ਕੀਤੀ ਗਈ, ਜਿਹਦੇ ਵਿੱਚ ਸਾਨੂੰ ਪੰਜ ਕੁਇੰਟਲ ਪੌਪੀ ਹਸਕ ਬਰਾਮਦ ਹੋਈ ਹੈ। ਉਸ ਬਿਹਾਫ ਤੇ ਐਫ ਆਈ ਆਰ ਨੰਬਰ ਸੋਲਾਂ ਡੇਟਡ ਵੀਹ ਜਨਵਰੀ ਦੋ ਹਜ਼ਾਰ ਬਾਈ ਅੰਡਰ ਸੈਕਸ਼ਨ ਪੰਦਰਾਂ ਇਕਾਸੀ ਪਚਾਸੀ ਐਨਡੀਪੀਐਸ ਐਕਟ ਦਰਜ ਕੀਤਾ ਗਿਆ ਥਮਰਾਲਾ ਸਮਰਾਲਾ ਥਾਣੇ 'ਚ। ਔਰ ਅ, ਜਿਹੜੀ ਸਾਡੀ ਮੁੱਢ- ਮੁੱਢਲੀ ਤਫਤੀਸ਼ ਹੈ, ਉਹਦੇ 'ਚ ਪਤਾ ਲੱਗਿਆ ਹੈ ਕਿ ਇਹ ਰਾਜਸਥਾਨ ਤੋਂ ਲੈ ਕੇ ਆ ਰਹੇ ਸੀਗੇ ਜਿਹੜੀ ਅ, ਭੁੱਕੀ ਚੂਰਾ ਪੋਸਤ ਹੈ ਤੇ ਅੱਗੇ ਇਹਨਾਂ ਨੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ 'ਚ ਇਹਨੂੰ ਸਪਲਾਈ ਕਰਨਾ ਸੀਗਾ। ਔਰ ਇਹ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਦਾ ਹੀ ਇਹ ਗੇੜਾ ਪਹਿਲਾਂ ਵੀ ਇਹਨਾਂ ਨੇ ਲਾਇਆ ਸੀ ਜਿਹੜਾ ਨਸ਼ੇ ਦਾ ਸਪਲਾਈ ਕਰਨ ਲਈ। ਔਰ ਅ, ਜਿਹੜਾ ਅਮਰਜੀਤ ਸਿੰਘ ਹੈ, ਉਹ ਟਰੱਕ ਡਰਾਈਵਰ ਹੈ, ਜਿਹੜਾ ਸਤਨਾਮ ਸਿੰਘ ਹੈ, ਉਹ ਉਹ ਗੱਡੀ ਦਾ ਮਾਲਕ ਹੈ ਔਰ ਜਿਹੜਾ ਹਿੰਮਤ ਸਿੰਘ ਹੈ, ਉਹ ਇਹਨਾਂ ਦੇ ਨਾਲ ਹੀ ਆਇਆ ਸੀਗਾ ਔਰ ਉਹ ਵੈਸੇ ਵੀ ਬੇਰੁਜ਼ਗਾਰ ਹੈ। ਔਰ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਚੋਂ ਜਿਹੜੇ ਦੋ ਅਕਿਊਜ਼ਡ ਹੈਗੇ, ਅਮਰਜੀਤ ਸਿੰਘ, ਉਹਦੇ ਤੇ ਪਹਿਲਾਂ ਥਾਣਾ ਪਿੰਜੌਰ ਹਲਿ- ਹਰਿਆਣਾ ਵਿੱਚ ਚੌਦਾਂ ਕਿਲੋ ਭੁੱਕੀ ਦਾ ਆਲਰੇਡੀ ਇੱਕ ਪਰਚਾ ਦਰਜ ਹੈਗਾ ਤੇ ਜਿਹੜਾ ਹਿੰਮਤ ਸਿੰਘ ਹੈ, ਉਹਦੇ ਤੇ ਸਾਲ ਦੋ ਹਜ਼ਾਰ ਚੌਦਾਂ ਵਿੱਚ ਇੱਕ ਮੱਧ ਪ੍ਰਦੇਸ਼ 'ਚ ਐਨਡੀ ਦਾ ਪਰਚਾ ਹੋਇਆ ਸੀ, ਜਿਹਦੇ 'ਚ ਇਹਨੇ ਪੱਚੀ ਕਿਲੋ ਅਫੀਮ ਅ, ਦੀ ਰਿਕਵਰੀ ਸੀਗੀ ਔਰ ਜਿਹੜਾ ਸਤਨਾਮ ਸਿੰਘ ਹੈ, ਉਹਦੇ ਤੇ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਕੋਈ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਅ, ਬਹੁਤ ਹੀ ਮੁਸਤੈਦੀ ਨਾਲ ਇਸ ਗੱਡੀ ਨੂੰ ਇੰਟਰਸੈਪਟ ਕਰਕੇ ਇੱਕ ਬੜੀ ਵੱਡੀ ਮਾਤਰਾ 'ਚ ਕਮਰਸ਼ੀਅਲ ਕੁਆਂਟੀਟੀ ਦੀ ਪੋਪੀ ਹਸਕ ਰਿਕਵਰ ਕੀਤੀ ਹੈ। I congratulate my team and I expect ਕਿ ਅਸੀਂ ਇਸ ਸਾਲ ਵੀ ਪਿਛਲੇ ਸਾਲ ਦੀ ਤਰ੍ਹਾਂ ਹੀ ਇਸੀ ਤਰ੍ਹਾਂ ਨਸ਼ੇ ਦੇ ਖਿਲਾਫ ਕੋਈ ਨਾ ਕੋਈ ਆਪਣੀ ਰਿਕਵਰੀ ਕਰਦੇ ਰਵਾਂਗੇ। ਜੀ, ਜੋ ਸਾਨੂੰ ਪਤਾ ਲੱਗਿਆ ਕਿ ਤਿੰਨੋਂ ਹੀ ਹਰਿਆਣੇ ਦੇ ਰਹਿਣ ਵਾਲੇ ਆ, ਬਟ ਇਹ ਪਹਿਲਾਂ ਵੀ ਐਦਾਂ ਹੀ ਇੱਕ ਰਾਉਂਡ ਬਹੁਤ ਰੀਸੈਂਟਲੀ ਵੀ ਲਗਾ ਚੁੱਕੇ ਆ ਨਸ਼ਾ ਸਪਲਾਈ ਕਰਨ ਲਈ ਔਰ ਅ, ਫਿਲਹਾਲ ਤਾਂ ਇਹਨਾਂ ਦਾ ਇਹੀ ਲਿੰਕ ਪਤਾ ਲੱਗਿਆ। ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਯੈਸ, ਇਹ ਕੰਟੇਨਰ ਦੇ ਵਿੱਚ ਹੀ ਸਾਨੂੰ ਮਿਲੀ ਹੈ ਔਰ ਜਿੰਨੀ ਕੁਆਂਟੀਟੀ ਹੈ ਪੰਜ ਕੁਇੰਟਲ, ਤਾਂ ਕੰਟੇਨਰ ਇਸ ਤਰ੍ਹਾਂ ਕੋਈ ਬਹੁਤ ਸੀਕ੍ਰੀਟਲੀ ਨਹੀਂ ਰੱਖ ਸਕਦੇ, but definitely it was inside the truck.
ਕੋਈ ਹੋਰ ਜ- ਵਿੱਚ ਮਾਲ ਸੀਗਾ ਜਾਂ ਇਕੱਲੀ ਭੁੱਕੀ ਉਹਦੀ ਜਾਂ ਜਿਸ ਤਰ੍ਹਾਂ ਲੁਕੋ ਕੇ ਲੈ ਕੇ ਆਉਂਦੇ ਨੇ ਕਿਸੇ?
ਜੀ, ਇਹ it is to preliminary, ਇਹ ਮੈਂ ਹਲੇ ਤੁਹਾਨੂੰ ਨਹੀਂ ਰਿਵੀਲ ਕਰ ਸਕਦੀ।